ਪਰਿਵਾਰ ਸਾਡੇ ਨਾਲ ਹੈਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਕਾਰਨ ਰਿਹਾ ਸਰਪੰਚ ਸਾਹਿਬ ਦੀ ਡੈਥ, ਕਿਸ ਕਾਰਨ ਹੋਈ?
ਇਹ ਜੀ ਅਟੈਕ ਕਰਨ ਹੋਈ ਸੁਬਾਹ, ਅੱਜ ਸ਼ਾਮ ਨੂੰ ਜਦੋਂ ਕੱਲ੍ਹ ਅਟੈਕ ਹੋਇਆ, ਉਹ ਕਹਿੰਦਾ ਮੇਰੇ ਤੇਜ਼ਾਬ ਦਾ ਸ਼ੱਕ ਆ, ਮੈਨੂੰ ਤੇਜ਼ਾਬ ਬਣ ਗਿਆ। ਉਹ ਆਪਦੇ ਘਰਦਿਆਂ ਨੂੰ ਕਹਿੰਦਾ ਵੀ ਹਲਕਾ ਜਿਹਾ ਆਪਾਂ ਭੋਜਨ ਖਾ ਕੇ ਰੋਟੀ ਬਣਾ ਲਈਏ। ਉਹਨਾਂ ਨੇ ਚੌਲ ਬਣਾਤੇ ਜੀ। ਚੌਲ ਖਾ ਕੇ ਬੈਠਾ ਸੀ, ਘਰਦਿਆਂ ਨੂੰ ਕਹਿੰਦਾ ਵੀ ਗੇਟ ਬੰਦ ਕਰਿਓ ਆਪਣਾ, 8, 8:15 ਦਾ ਟਾਈਮ ਹੋ ਗਿਆ। ਤੇ ਉਹ ਜਦੋਂ ਗੇਟ ਬੰਦ ਕਰਕੇ ਮੁੜੇ ਤੇ ਆਉਂਦਿਆਂ ਨੂੰ ਬਸ ਲੁੱਟ ਗਏ, ਪ੍ਰਾਣ ਪੂਰੇ ਹੋ ਗਏ।
ਜੇ ਗੱਲ ਕੀਤੀ ਜਾਵੇ, ਸਮਾਂ ਕਿਹੜਾ ਸੀ? ਕੱਲ੍ਹ ਦੀ ਗੱਲ ਇਹ?
ਇਹ ਕੱਲ੍ਹ ਸ਼ਾਮ ਨੂੰ 8 ਵਜੇ ਜੀ। ਹਾਂ।
ਅੱਛਾ, ਜੇ ਗੱਲ ਕੀਤੀ ਕਿਸ ਤਰ੍ਹਾਂ ਦਾ ਸੁਭਾਅ ਸੀ ਸਰਪੰਚ ਸਾਹਿਬ ਦਾ? ਕਾਫੀ ਸੁਣਿਆ ਪਿੰਡ ਦੇ ਵਿੱਚ ਸਰਪੰਚੀ ਤਾਂ ਹੈਗੇ ਸੀ ਮੌਜੂਦਾ, ਪਰੰਤੂ ਉਹਨਾਂ ਦੇ ਕੰਮ ਜਿਹੜੇ ਕਿ ਦਿਲਾਂ ਵਿੱਚ ਵਸਦੇ ਸੀਗੇ ਲੋਕਾਂ ਦੇ।
ਬਹੁਤ ਹੀ ਬਹੁਤ ਵਧੀਆ ਇਨਸਾਨ ਸੀ। ਸਰਪੰਚੀ ਸਾਰੇ ਪਿੰਡ ਨੇ ਜ਼ੋਰ ਲਾ ਕੇ ਉਹਨੂੰ ਲੀਡ ਦਵਾਈ ਵੀ ਇਹ ਨੇਕ ਨੇਚਰ ਸੀ, ਫੇਰ ਕਰਕੇ ਯਾਨੀ ਲੋਕਾਂ ਨੇ ਉਹਨੂੰ ਲੀਡ ਦਵਾਈ। 900 ਵੋਟ 'ਤੇ ਸਰਪੰਚ ਸਾਹਿਬ ਬਣੇ ਸੀਗੇ। ਇਸ ਲਈ ਜੀ ਇਹਨਾਂ ਨੇ ਪਿੰਡ ਦੇ ਕੰਮ ਬਹੁਤ ਸ਼ੁਰੂ ਕਰੇ ਪਏ ਆ। ਆਪਦੇ ਕੋਲ ਨਿੱਜੀ ਪੈਸਾ ਵੀ 3-4 ਲੱਖ ਰੁਪਈਆ ਲਾ ਕੇ ਨਰੇਗਾ ਭਵਨ ਬਣ ਰਿਹਾ, ਹੋਰ ਆਪਦੇ ਕੋਲ ਉਹਨਾਂ ਨੇ ਪੈਸੇ ਲਾ ਕੇ ਕਿਰਾਂ ਕੰਮ ਚਾਲੂ ਕਰਿਆ ਜੀ। ਇੱਕ ਆ ਯਾਦਗਾਰੀ ਜਿਹੜਾ ਦਸਵੇਂ ਪਾਤਸ਼ਾਹ ਸੀਗੇ, ਇਹਨਾਂ ਨੇ ਆਪਦੇ ਕੋਲੋਂ 7-8 ਲੱਖ ਰੁਪਈਆ ਲਾ ਕੇ ਉਹ ਇਹਨਾਂ ਨੇ ਬਣਵਾਇਆ। ਗਰੀਬ ਪਰਿਵਾਰਾਂ ਦੇ ਘਰ ਵੀ ਪਾ ਕੇ ਦਿੱਤੇ ਆ, ਕੁੜੀਆਂ ਦੇ ਵਿਆਹ ਵੀ ਕਰੇ ਆ। ਹੋਰ ਜਿੰਨਾ ਨਾਲ ਹੋ ਸਕਦਾ ਜੀ, ਗਰੀਬ ਦੀ ਹਰੇਕ ਮਦਦ ਹਰੇਕ ਲਈ ਤਿਆਰ, ਹਰ ਵਕਤ ਤਿਆਰ ਰਹਿੰਦੇ ਸੀ।
ਇਹ ਗੱਲ ਕੀਤੀ ਜਾਵੇ ਅੰਕਲ ਜੀ, ਪਰਿਵਾਰ 'ਚ ਕੌਣ ਕੌਣ ਹੈਗਾ ਉਹਨਾਂ ਦੇ?
ਇਹਨਾਂ ਦੇ ਪਰਿਵਾਰ 'ਚ ਮਾਤਾ ਜੀ ਆ, ਇਹਨਾਂ ਦੇ ਘਰ ਦੇ ਆ ਰੁਪਿੰਦਰ ਕੌਰ, ਵੱਡਾ ਬੇਟਾ ਗੁਰ ਸਿੱਧੂ, ਛੋਟਾ ਬੇਟਾ ਇੱਥੇ ਇਹਨਾਂ ਦਾ ਗਿੱਕੂ। ਹਾਂਜੀ, ਇਹ ਪਰਿਵਾਰ ਆ ਇੱਥੇ।
ਅੱਛਾ ਜੀ, ਟੈਗ, ਸਾਇਲੈਂਟ ਅਟੈਕ ਦੱਸ ਸਕਦੇ ਆ ਇਸ ਨੂੰ ਕਿ ਡਾਕਟਰ ਦੇ ਲੈ ਕੇ ਗਏ ਕਿਤੇ ਇਸ?
ਨਹੀਂ, ਇੱਥੇ ਹੀ ਪੂਰੇ ਲੈ ਕੇ ਤਾਂ ਗਏ ਸੀ ਦੇਸ ਹਸਪਤਾਲ 'ਚ, ਤੇ ਬਸ ਇੱਥੇ ਹੀ ਜਦੋਂ ਅੱਡਾ ਪਿੰਡੋਂ ਡਾਕਟਰ ਸੱਦਿਆ, ਉਹਨੇ ਪੰਪਿੰਗ ਕਰੀ ਤੇ ਹੋਰ ਕੋਈ ਨਹੀਂ, ਬਸ ਕਿਰਾਂ ਫਾਟਕ ਤੇ ਜਾ ਕੇ ਹਲਕੀ ਜਿਹੀ ਆਈ ਆ। ਉਦੋਂ ਬਾਅਦ ਫਿਰ ਪੂਰਾ ਹੋ ਗਿਆ।
ਸੁਭਾਅ ਕਿਸ ਤਰ੍ਹਾਂ ਦਾ ਸੀਗਾ ਸਰਪੰਚ ਸਾਹਿਬ ਦਾ? ਜੇ ਗੱਲ ਕੀਤੀ ਜਾਵੇ, ਕਹਿੰਦੇ ਪਿੰਡ ਦੇ ਕੰਮ ਨਾਲ ਤਾਂ ਛੱਡੋ, ਬਾਹਰ ਦੇ ਜਿਹੜੇ ਕਿ ਭੁੱਚੋ ਨਗਮੇ ਹੋ ਗਏ, ਇੱਥੇ ਵੀ ਬਹੁਤ ਸਮੇਂ ਸਮੇਂ ਸਿਰ ਕੰਮ ਦੇ ਕਰ।
ਹਾਂਜੀ, ਬਹੁਤ ਵਧੀਆ ਸੁਭਾਅ ਸੀਗਾ ਜੀ। ਭਾਈ ਫਤਿਹ ਸਿੰਘ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਗਏ ਆ ਇਹ। ਹੋਰ ਵੀ ਉਹਨਾਂ ਨੇ ਹਰੇਕ ਕੰਮ 'ਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ ਜੀ। ਜਿਵੇਂ ਅਸੀਂ ਜਵਾਕਾਂ ਦੀਆਂ ਦੌੜਾਂ ਵੀ ਕਰਵਾਉਂਦੇ ਸੀ, ਉਹਦੀ ਵੀ ਗਰਾਊਂਡ ਸਾਫ਼ ਕਰਾਉਣ, ਹੋਰ ਹਰੇਕ ਕੰਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ।
ਮੁੰਡੇ ਬਾਰੇ ਵੀ ਦੱਸਿਆ ਜਾ ਰਿਹਾ ਕਿ ਸਿੰਗਰ ਹੈਗਾ ਕਾਫੀ ਇੱਥੇ।
ਗੁਰ ਸਿੱਧੂ ਜੀ ਅੱਜ ਕੱਲ੍ਹ ਕੈਨੇਡਾ ਦੇ ਵਿੱਚ ਆਊਗਾ ਪਰਸੋਂ, ਉਹ ਸਿੰਗਰ ਆ ਜੀ।
ਤਾਂ ਬਿਲਕੁਲ ਬ੍ਰਦਰ ਨਾਲ ਗੱਲਬਾਤ ਕਰ ਦੇਂਗੇ। ਕਾਫੀ ਦੁੱਖ ਹੈਗਾ ਇਸ ਗੱਲ ਨੂੰ ਲੈ ਕੇ। ਭਾਜੀ, ਤੁਹਾਨੂੰ ਕਿੰਨਾ ਕੁ ਜਿਹੜਾ ਮਾਣ ਮਹਿਸੂਸ ਹੁੰਦਾ ਹੈ? ਤੁਹਾਡਾ ਬ੍ਰਦਰ ਇੰਨਾ ਕੰਮ ਕਰਦਾ ਸੀ ਪਿੰਡ ਲਈ, ਸਮੇਂ-ਸਮੇਂ ਸਿਰ ਹਰੇਕ ਪਿੰਡ ਦੇ ਲੋਕਾਂ ਨਾਲ ਖੜਦਾ ਸੀਗਾ।
ਬਾਈ ਜੀ, ਬਾਹਾਂ ਟੁੱਟ ਗਈਆਂ ਸਾਡੀਆਂ ਅੱਜ, ਕੀ ਦੱਸੀਏ। ਭਰਾ ਸੀ ਸਾਡਾ, ਦੱਸ ਨਹੀਂ ਪਾਵਾਂਗੇ, ਕੁਛ ਬੋਲ ਨਹੀਂ ਸਕਦੇ ਕੈਮਰੇ ਦੇ ਮੂਹਰੇ, ਇੰਨਾ ਪਿਆਰ ਸੀ ਮੇਰਾ। ਮੈਂ ਤਾਂ ਲੁਧਿਆਣੇ ਰਹਿੰਦਾ, ਕਦੇ ਨਾ ਕਦੇ ਆਉਣਾ। ਵੋਟਾਂ ਵੇਲੇ ਮੈਂ ਲਾ ਕੇ ਗਿਆ 10-12 ਦਿਨ, 4-5 ਦਿਨ ਰਿਹਾ ਹੋਊਗਾ। ਪਰ ਹੁਣ ਵੀ ਮੈਂ ਆਇਆ 5-7 ਦਿਨ ਪਹਿਲਾਂ, ਇੱਥੇ ਘਰੇ ਬੈਠੇ ਰਹੇ। ਰਾਤ ਨੂੰ ਮੀਂਹ ਪੈਂਦਾ ਸੀ, ਮੈਨੂੰ ਛਤਰੀ ਲੈ ਕੇ ਨਹੀਂ ਜਾਣ ਦਿੱਤਾ, ਗੱਡੀ 'ਤੇ ਘਰ ਛੱਡ ਕੇ ਆਇਆ। ਇੰਨਾ ਪਿਆਰ ਕਰਦਾ ਸੀ, ਪੁੱਛੋ ਨਾ, ਦੱਸ ਨਹੀਂ ਸਕਦੇ, ਦੁੱਖ ਇੰਨਾ ਬੋਲ ਕੇ ਦੱਸਿਆ ਨਹੀਂ ਜਾਂਦਾ। ਬਹੁਤ ਪਿਆਰ ਸੀ ਸਾਡਾ ਉਹਦੇ ਨਾਲ।
ਗੱਲ ਕੀਤੀ ਜਾਵੇ, ਤੁਹਾਡੀ ਗੱਲ ਹੁੰਦੀ ਰਹਿੰਦੀ ਸੀ?
ਨਹੀਂ ਵੀਰੇ, ਮੇਰੇ ਨੂੰ ਤਾਂ ਤੜਕੇ ਕਾਲ ਪਹਿਲਾਂ ਮੈਨੂੰ ਜਾਂਦੀ ਸੀ। ਗੁਰ ਸਿੱਧੂ ਨੂੰ ਜਿੰਨਾ ਪਿਆਰ ਕਰਦਾ ਸੀ, ਉਨਾ ਮੈਨੂੰ ਪਿਆਰ ਕਰਦਾ ਸੀ। ਵੱਡਾ ਭਰਾ ਸੀ ਮੇਰਾ, ਬਹੁਤ ਪਿਆਰ ਸੀ।
ਬੇਟੇ ਨੂੰ ਤਾਂ ਬਿਲਕੁਲ ਪਰਿਵਾਰ ਵਿੱਚ ਇਸ ਵੇਲੇ ਦੁੱਖਾਂ ਦਾ ਪਹਾੜ ਟੁੱਟਿਆ ਹੈਗਾ। ਕਾਫੀ ਪਿੰਡ ਦੇ ਵਿੱਚ ਜਿਹੜੀ ਕਿ ਲੋਕ ਇਹਨਾਂ ਬਾਰੇ ਦੱਸਣਗੇ। ਵੀਰ ਜੀ, ਕਿਸ ਤਰ੍ਹਾਂ ਦਾ ਸੁਭਾਅ ਸੀਗਾ ਸਰਪੰਚ ਸਾਹਿਬ ਦਾ? ਦੱਸਿਆ ਜਾ ਰਿਹਾ ਹੈਗਾ ਹਰੇਕ ਕੰਮ, ਕੋਈ ਪਾਰਟੀ ਬਾਜੀ, ਸਰਪੰਚੀ ਤੋਂ ਉੱਠ ਕੇ ਵੀ ਕੰਮ ਕਰਦਾ ਸੀ।
ਬਹੁਤ ਨਾਈਸ ਸੁਭਾਅ ਦੇ ਮਾਲਕ ਸੀ ਸਰਪੰਚ ਸਾਹਿਬ। ਕੋਈ ਉਹਨਾਂ ਨੂੰ ਪਾਰਟੀ ਬਾਜੀ ਦਾ ਨਹੀਂ, ਸਭ ਲਈ ਸਾਂਝੇ ਸੀਗੇ। ਹਰ ਇੱਕ ਦੇ ਲਈ ਬਰਾਬਰ ਸੀਗੇ। ਜੋ ਵੀ ਗਰੀਬ ਆਉਂਦਾ ਸੀ, ਹਰ ਇੱਕ ਦੇ ਲਈ ਉਹ ਕਰਦੇ ਸੀਗੇ। ਕਿਸੇ ਦਾ ਕੋਈ ਮਕਾਨ ਬਣਾਉਣਾ, ਕਿਸੇ ਦੇ ਛੱਤ ਨਹੀਂ ਸੀ, ਮਕਾਨ ਬਣਾ ਕੇ ਦਿੱਤੇ ਹੈਗੇ, ਛੱਤ ਪਾ ਕੇ ਦਿੱਤੀ ਹੈਗੀ। ਕਿਸੇ ਗਰੀਬ ਕੁੜੀ ਦਾ ਵਿਆਹ ਕਰਨਾ, ਉਹਦੇ 'ਚ ਅੱਗੇ ਆ ਕੇ ਸਭ ਕੁਛ ਕਰਦੇ ਰਹੇ ਹੈਗੇ।
ਬਿਲਕੁਲ, ਤੁਸੀਂ ਵੀ ਦੋ ਸ਼ਬਦ ਸਰਪੰਚ ਸਾਹਿਬ ਲਈ ਕੀ ਕਹਿਣਾ ਚਾਹੁੰਦੇ ਹੋ?
ਬਾਈ ਜੀ, ਬੋਲਿਆ ਨਹੀਂ ਜਾਂਦਾ ਬਸ। ਮਤਲਬ ਵੀ ਬਹੁਤ ਜ਼ਿਆਦਾ, ਜਿੰਨੇ ਵੀ ਕਹਿ ਦਈਏ, ਇੰਨਾ ਨੇਕ ਇਨਸਾਨ ਬਣਨਾ ਬਹੁਤ ਜ਼ਿਆਦਾ ਔਖਾ ਗਾ। ਬਹੁਤ ਜ਼ਿਆਦਾ ਜ਼ਿਆਦਾ ਹੀ ਨੇਕ ਸੀ, ਜਿੰਨੇ ਵੀ ਕਹਿ ਦਈਏ ਸ਼ਰੀਫ। ਅੱਜ ਤੱਕ ਮੰਨ ਲਾ ਵੀ ਜਿੰਨੇ ਵੀ ਉਹਨੇ ਕੰਮ ਕਰੇ ਨੇ, ਮਤਲਬ ਲੋਕ ਹੁਣ ਤੱਕ ਯਾਦ ਕਰਦੇ ਪਏ ਯਾਰ।
ਨਹੀਂ ਸਰ, ਆਮ ਆਦਮੀ ਪਾਰਟੀ ਨਾਲ ਵੀ ਜੁੜੇ ਹੋਏ ਸੀਗੇ?
ਹਾਂ ਵੀ ਹੈਗਾ ਸਾਰਿਆਂ ਨੇ ਸੀ ਤਕਰੀਬਨ, ਪਰ ਹੁਣ ਮਤਲਬ ਇਹਨਾਂ ਦੇ ਪਿੰਡ ਦਾ ਐਮਐਲਏ ਹੋਣ ਕਰਕੇ ਹਨਾ, ਚਲੋ ਰੱਖਣਾ ਪੈਂਦਾ ਸਾਰਿਆਂ ਨਾਲ ਹੀ ਹਨਾ, ਪਰ ਊਂ ਮਤਲਬ ਸਾਰਿਆਂ ਨੇ ਇੱਕ ਸੀ, ਉਹਨੂੰ ਸਾਰੇ ਇੱਕ ਲੱਗਦੇ ਸੀ ਬਈ।
ਅੱਛਾ, ਗੱਲ ਕੀਤੀ ਜਾਵੇ, ਕਦੇ ਕਿਹਾਗਾ ਸਰਪੰਚ ਸਾਹਿਬ ਨੇ ਮੇਰਾ ਸਿਰ ਦੁਖਦਾ ਹੈ ਜਾਂ ਪੇਟ ਦੁਖਦਾ, ਕਦੇ ਇਸ ਤਰ੍ਹਾਂ ਦੀ ਕੋਈ ਗੱਲ ਕੀਤੀ?
ਨਹੀਂ ਬਈ, ਉਹ ਸਵੇਰੇ ਉੱਠ ਕੇ ਸੁਬਾਹ, ਮੇਰੀ ਤਕਰੀਬਨ 10-11 ਸਾਲ ਹੋ ਗਏ ਉਹਨਾਂ ਨੂੰ, ਸਵੇਰੇ ਉੱਠ ਕੇ 4 ਵਜੇ ਪਾਠ ਕਰਦੇ ਸੀਗੇ, ਫਿਰ ਸੈਰ ਕਰਕੇ ਆਉਂਦੇ ਸੀਗੇ। ਸੁਬਾਹ 4 ਵਜੇ ਉੱਠ ਖੜ੍ਹਦੇ ਸਵੇਰੇ। ਇੱਥੇ ਲਾਗੇ ਹੀ ਬਣਿਆ ਗਾ ਪਾਰਕ ਬਣਿਆ ਵਾ, ਉੱਥੇ ਜਾਂਦੇ ਆ ਸੁਬਾਹ ਅਤੇ ਸੈਰ ਕਰਕੇ ਆਉਂਦੇ ਸੀਗੇ। ਡੇਲੀ ਰੂਟੀਨ ਹੀ ਸੀ, ਜਾਣਾ ਹੀ ਜਾਣਾ ਸੀਗਾ।
ਪਰਿਵਾਰ 'ਚ ਕਿੰਨੇ ਮੈਂਬਰ ਨੇਗੇ ਸਰਪੰਚ ਸਾਹਿਬ ਦੇ ਟੋਟਲ ਜੇ ਗੱਲ ਕੀਤੀ ਜਾਵੇ?
ਉਹਨਾਂ ਦੇ ਦੋ ਬੇਟੇ ਆ, ਇੱਕ ਮਿਸਿਜ ਆ, ਉਹਨਾਂ ਦੀ ਮਾਤਾ ਜੀ। ਹਾਂਜੀ।
ਮਾਤਾ ਜੀ ਠੀਕ ਨੇਗੇ?
ਹਾਂਜੀ, ਠੀਕ ਹੈ ਜੀ।
ਇਸ ਗੱਲ ਦਾ ਮੈਸੇਜ ਬੇਟੇ ਨੂੰ ਪਤਾ ਲੱਗੂ ਸ਼ੌਕ।
ਜੀ, ਉਹਨਾਂ ਨੂੰ ਆ ਰਹੇ ਆ। ਹਾਂਜੀ।
ਕਦੋਂ ਸੰਸਕਾਰ ਕਦੋਂ ਹੈਗਾ?
ਐਤਵਾਰ ਦਾ ਕਹਿੰਦੇ। ਹਾਂਜੀ, ਐਤਵਾਰ 17 ਤਰੀਕ ਦਾ।
17 ਤਰੀਕ ਨੂੰ।
ਤਾਂ ਬਿਲਕੁਲ ਗੱਲਬਾਤ ਕਰਾਂਗੇ।
ਤੁਸੀਂ ਵੀ ਪਿੰਡ ਰਹਿੰਦੇ ਹੋ ਇੱਥੇ? ਕਿਸ ਤਰ੍ਹਾਂ ਦੇ ਸੀ ਸਰਪੰਚ ਸਾਹਿਬ ਦਾ ਸੁਭਾਅ, ਕਿਸ ਤਰ੍ਹਾਂ ਦਾ ਸੀ?
ਵਧੀਆ ਸੀਗਾ ਜੀ, ਠੰਡੇ ਮਤੇ ਦੇ।
ਕਹਿੰਦੇ ਕੰਮ ਕੋਈ ਵੀ ਪਿੰਡ ਦਾ ਲੋਕ ਇੱਥੇ ਆ ਜਾਂਦੇ ਘਰੇ, ਪਹਿਲੇ ਫੋਨ ਤੇ ਫੋਨ ਚੱਕਿਆ ਜਾਂਦਾ ਸੀ ਤੇ ਕੰਮ ਹੁੰਦਾ ਸੀ।
ਸੀਗਾ ਜੀ, ਜਮਾਂ ਸਹੀ ਕਰਿਆ ਜੀ ਸਾਰੇ ਕੰਮ। ਸਾਨੂੰ ਇਹਦਾ ਕਰਕੇ ਹੁਣ ਘਾਟਾ ਬਹੁਤ ਹੈ।
ਪਿੰਡ ਦੇ ਪੂਰੇ ਆਏ ਆ ਕਿ ਪੂਰਾ ਸਨਾਟਾ ਹੋਇਆ ਪਿਆ।
ਹਾਂ ਹਾਂ ਜੀ।
ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ। ਇਸ ਵੇਲੇ ਚੱਕ ਫਤਿਹ ਸਿੰਘ ਵਾਲਾ ਮੌਜੂਦ ਹੈ। ਗੁਰ ਸਿੱਧੂ ਜਿਹੜੇ ਕਿ ਸਿੰਗਰ, ਉਹਨਾਂ ਦੇ ਪਿਤਾ ਜੀ ਦਾ ਦੇਹਾਂਤ ਹੋ ਗਿਆ ਹੈਗਾ। ਪਿੰਡ ਦੇ ਲੋਕ ਨੇ ਕਿ ਸਾਡੇ ਨਾਲ। ਭਾਜੀ, ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਗੁਰਸ਼ਰਨ ਸਿੰਘ।
ਅੱਛਾ, ਜੇ ਗੱਲ ਕੀਤੀ ਜਾਵੇ ਸਰਪੰਚ ਸਾਹਿਬ ਦਾ ਕਿਸ ਤਰ੍ਹਾਂ ਦਾ ਸੁਭਾਅ ਸੀ?
ਬਹੁਤ ਹੀ ਨੇਕ ਦਿਲ ਬੰਦੇ ਇਨਸਾਨ ਸੀਗਾ, ਮਿਹਨਤੀ ਸੀਗਾ। 10 ਮਹੀਨੇ ਹੋਏ ਆ ਪੰਚਾਇਤ ਬਣੀ ਨੂੰ, ਬਹੁਤ ਵਧੀਆ ਕਾਰਜ ਇੱਧਰ ਛੱਪੜ 'ਚ ਚੱਲ ਰਿਹਾ ਥਾਪਰ ਮਾਡਲ ਦਾ, ਹੋਰ ਵੀ ਪਿੰਡ ਦੇ ਵਿੱਚ ਵਧੀਆ ਗਤੀਵਿਧੀਆਂ ਚੱਲ ਰਹੀਆਂ। ਤੇ ਉਸ ਤੋਂ ਪਹਿਲਾਂ ਗੇਟ ਬਣਵਾਇਆ ਉਹਨਾਂ ਨੇ ਆਪਦੇ ਖਰਚੇ ਤੇ। ਇਹ ਪਹਿਲਾਂ ਆਗਮਨ ਦਰਵਾਜ਼ਾ ਸੀਗਾ ਤੇ ਉਹ ਕਿਸੇ ਕਾਰਨਾਂ ਕਰਕੇ ਢਹਿ ਗਿਆ ਸੀਗਾ, ਇਹ ਦੁਬਾਰਾ ਨਿਰਮਾਣ ਕਰਿਆ ਇਹਦਾ ਉਹਨਾਂ ਨੇ ਆਪਦੇ ਵੱਲੋਂ। ਬਹੁਤ ਵਧੀਆ ਬੰਦੇ ਸੀਗੇ, ਸੁਭਾਅ ਬਹੁਤ ਚੰਗਾ ਸੀ, ਪੜ੍ਹੇ ਲਿਖੇ ਸੀਗੇ। ਸਾਨੂੰ ਤਾਂ ਯਕੀਨ ਹੀ ਨਹੀਂ ਆਇਆ ਵੀ ਇਹ ਗੱਲ ਇਸ ਤਰ੍ਹਾਂ ਵੀ ਹੋ ਸਕਦੀ ਹੈ। ਬਾਕੀ ਪਿੰਡ ਦੇ ਵਿੱਚ ਗਰੀਬਾਂ ਦੇ ਮਕਾਨ ਮਕੂਨ ਇਹਨਾਂ ਨੇ ਪਹਿਲਾਂ ਹੀ ਸਟਾਰਟ ਕਰਤੇ ਸੀਗੇ ਸਰਪੰਚੀ ਤੋਂ ਪਹਿਲਾਂ ਹੀ। ਵੈਸੇ ਚਾਹਵਾਨ ਨਹੀਂ ਸੀਗੇ ਸਰਪੰਚੀ ਦੇ, ਲੋਕਾਂ ਨੇ ਮਤਲਬ ਕਿ ਆਪ ਦੀ ਦਾਬ ਨਾਲ ਹੀ ਇਹਨਾਂ ਨੂੰ ਪ੍ਰੈਸ਼ਰ ਪਾ ਕੇ ਵੀ ਤੁਸੀਂ ਬਣੋ ਸਰਪੰਚ, ਕੰਮ ਕਰੋ ਪਿੰਡ ਦੇ।
ਕਹਿੰਦੇ ਸਰਪੰਚ ਦੇ ਨਾਲ ਨਾਲ ਪਾਰਟੀ ਨਾਲ ਵੀ ਜੁੜੇ ਹੋਏ ਸੀ, ਆਮ ਆਦਮੀ ਪਾਰਟੀ ਨਾਲ।
ਹਾਂ, ਉਹਨਾਂ ਨਾਲ ਵੀ ਜੁੜੇ ਵੀ ਸੀ। ਇੱਕ ਵੈਲਫੇਅਰ ਸੁਸਾਇਟੀ ਬਣੀ ਵੀ ਸੀਗੀ ਆਪਣੇ ਆਹ ਪਾਰਕ ਦੀ, ਸ਼ਹੀਦ ਬਾਬਾ ਫਤਿਹ ਸਿੰਘ ਵੈਲਫੇਅਰ ਸੁਸਾਇਟੀ ਬਣੀ ਵੀ ਸੀ। ਇਹਦੇ ਵੀ ਮਤਲਬ ਕਿ ਪ੍ਰਧਾਨ ਹੀ ਸੀਗੇ ਉਹ। ਬਹੁਤ ਵਧੀਆ ਕੰਮ ਕਰਦੇ ਸੀ, ਇਹਨੂੰ ਹਰਿਆ ਭਰਿਆ ਬਣਾਉਣ 'ਚ ਬਹੁਤ ਯੋਗਦਾਨ ਪਾਇਆ ਉਹਨਾਂ ਨੇ। ਹਾਂਜੀ।
ਅੱਛਾ, ਦੱਸ ਰਹੇ ਨੇ ਪਰਿਵਾਰ, ਕਹਿੰਦੇ ਕੱਲ ਤੇਜ਼ਾਬ ਜਾਂ ਬੰਦਾ ਹੈ, ਦੱਸ ਰਹੇ ਨੇਗੇ ਸਰਪੰਚ ਸਾਹਿਬ ਨਾਲ ਦੀਆਂ ਕੁਰਸੀ ਤੇ ਬੈਠੇ, ਪਤਾ ਨਹੀਂ ਲੱਗਿਆ ਕਹਿੰਦੇ ਇਸ ਤਰ੍ਹਾਂ ਦਾ।
ਕੱਲ ਬੂਟੇ ਲਾਉਣ ਦਾ ਅਭਿਆਨ ਚੱਲਿਆ ਜੀ ਸਾਡੇ ਪਿੰਡ ਦੇ ਵਿੱਚ। ਇੱਕ ਐਮਐਲਏ ਸਾਹਿਬ ਨੇ ਬੂਟਾ ਲਾਇਆ, ਇੱਕ ਇਹਨਾਂ ਨੇ ਲਾ ਕੇ ਉਹਦੀ ਸ਼ੁਰੂਆਤ ਕਰੀ ਹੈ। ਫਿਰ ਸਾਰਾ ਦਿਨ ਕੋਈ ਕੰਮ ਧੰਦੇ 'ਚ ਇੱਧਰ ਉੱਧਰ ਗੱਡੀ ਲੈ ਕੇ ਤੁਰੇ ਫਿਰੇ ਹੈ। ਪਰਸੋਂ ਤਾਂ ਇੱਥੇ ਬੈਠੇ ਹੀ ਰਹੇ ਆ ਸਾਡੇ ਕੋਲੇ। ਇੱਕ ਵੀਡੀਓ ਵੀ ਅਪਲੋਡ ਕਰੀ ਹੈ ਇੱਥੇ ਤਾਸ਼ ਖੇਡਦਿਆਂ ਦੀ ਉਹਨਾਂ ਨੇ ਆਪਦੇ ਪੇਜ ਤੇ। ਤੇ ਕੱਲ ਬਸ ਜਦੋਂ ਪਤਾ ਲੱਗਿਆ, ਕੋਈ 8 ਦਾ ਟਾਈਮ ਸੀਗਾ ਜਦੋਂ ਇਸ ਗੱਲ ਦਾ ਪਤਾ ਲੱਗਿਆ, ਲਗਭਗ ਅੱਧੇ ਪਿੰਡ ਵਾਂਗੂ ਉੱਥੇ ਗਏ ਸੀਗੇ ਆਦੇਸ਼ ਹਸਪਤਾਲ ਤੇ ਉਹਨਾਂ ਦੇ ਮਗਰ। ਤੇ ਕੋਈ ਬਾਕੀ ਐ ਨਹੀਂ ਸੀ, 45-50 ਮਿੰਟ ਦੀ ਸੈਰ ਕਰਦੇ ਸੀ ਰੋਜ਼, ਸਿਹਤ ਪੱਖੀ ਜਾਗਰੂਕ ਸੀਗੇ, ਕੋਈ ਇਹੋ ਜਿਹੀ ਗੱਲ ਨਹੀਂ ਸੀ, ਸਮਝ ਨਹੀਂ ਆਈ।
ਕਹਿੰਦੇ ਪਰਿਵਾਰ 'ਚ ਕੌਣ ਕੌਣ ਹੈਗਾ ਕੁਛ?
ਪਰਿਵਾਰ 'ਚ ਇੱਕ ਤਾਂ ਉਹਨਾਂ ਦੇ ਮਾਤਾ ਜੀ ਹੈ ਜੀ, ਉਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋਈ ਵੀ ਹੈ। ਇੱਕ ਲੜਕਾ ਹੈ, ਮੁੰਡਾ ਗਾਇਕ ਹੈ, ਇੱਕ ਛੋਟਾ ਮੁੰਡਾ ਇੱਥੇ ਪੜ੍ਹਦਾ ਹੈ।
ਕਹਿੰਦੇ ਪਿੰਡ ਤੋਂ ਛੱਡ ਕੇ ਵੀ ਕਹਿੰਦਾ ਸ਼ਹਿਰ ਪੁੱਛੋ ਵਗੈਰਾ ਲੱਗਵੇਂ ਪਿੰਡਾਂ 'ਚ ਵੀ ਕਹਿੰਦੇ ਕੰਮ ਉਹਨਾਂ ਦਾ, ਕੋਈ ਵੀ ਬੰਦਾ ਅਜੇ ਕੰਮ ਕਰਾਉਣਾ ਕਰਾਉਣਾ।
ਬਹੁਤ ਵਧੀਆ ਮਿਲਣਸਾਰ ਬੰਦੇ ਸੀਗੇ ਜੀ, ਬਹੁਤ ਨਰਮ ਸੁਭਾਅ ਦੇ ਬੰਦੇ ਸੀਗੇ, ਕੋਈ ਹਰਖ ਗੁੱਸੇ ਵਾਲੀ ਤਾਂ ਗੱਲ ਹੀ ਹੈ ਨਹੀਂ ਸੀ ਉਹਨਾਂ ਦੀ।
ਕਿੰਨਾ ਘਾਟਾ ਮਹਿਸੂਸ ਹੁੰਦਾ ਹੈਗਾ ਪਿੰਡ ਦਾ, ਜਿਹੜਾ ਕਿ ਇੱਕ ਕੰਮ ਤਾਂ ਦੇਖੋ ਪੰਚਾਇਤੀ ਤੋਂ ਉੱਠ ਕੇ।
ਘਾਟਾ ਤਾਂ ਦੇਖੋ ਜੀ, ਪਰਿਵਾਰ ਨੂੰ ਤਾਂ ਕਦੇ ਨਾ ਪੂਰਾ ਹੋਣ ਵਾਲਾ, ਨਗਰ ਨੂੰ ਵੀ ਇਹੀ ਹੈ। ਇਹ ਘਾਟਾ ਪੂਰਿਆ ਨਹੀਂ ਜਾ ਸਕਦਾ। ਬਾਕੀ ਚੰਗੇ ਇਨਸਾਨ ਦੀ ਹਰ ਇੱਕ ਥਾਂ ਤੇ ਲੋੜ ਹੁੰਦੀ ਹੈ।
ਤਾਂ ਬਿਲਕੁਲ ਗੱਲਬਾਤ ਕਰਦੇ ਹਾਂਗੇ। ਬਾਪੂ ਜੀ, ਤੁਹਾਡੀ ਤਾਂ ਉਮਰ ਕਾਫੀ ਵੱਡੀ ਹੋ ਚੁੱਕੀ ਹੈ, ਤੁਸੀਂ ਦੇਖਿਆ ਹੋਊਗਾ ਸਰਪੰਚ ਸਾਹਿਬ ਨੂੰ ਛੋਟੇ ਹੁੰਦੇ ਤੇ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਸੁਭਾਅ ਸੀਗਾ ਜੀ ਉਹਨਾਂ ਦਾ, ਪੂਰੇ ਮਿਲਣਸਾਰ ਸੀ। ਆਪ ਤੋਂ ਵੱਡੇ ਦੀ ਇੱਜ਼ਤ ਆਪਾਂ ਸਾਰੇ ਹੀ ਕਰਦੇ ਆਂ, ਪਰ ਉਹ ਆਪ ਤੋਂ ਛੋਟੇ ਦੀ ਵੀ ਇੱਜ਼ਤ ਕਰਦੇ ਸੀ। ਹਰੇਕ ਬੰਦੇ ਨੂੰ ਬੁਲਾਉਂਦੇ ਸੀ, ਬੱਚਿਆਂ ਨੂੰ ਬਹੁਤ ਪਿਆਰ ਕਰਦੇ ਸੀ। ਜਿਵੇਂ ਤੁਸੀਂ ਗੱਲ ਘਾਟੇ ਵਾਲੀ ਕਰੀ ਹੈ ਵੀ ਉਹਨਾਂ ਦੇ ਪਰਿਵਾਰ ਨੂੰ ਤਾਂ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੀ ਪਿਆ, ਪਰ ਸਾਡੇ ਪਿੰਡ ਦੇ ਵਿੱਚ ਉਹਨਾਂ ਨੂੰ 10 ਕੁ ਮਹੀਨੇ ਹੋਏ ਸੀ ਉਹਨਾਂ ਦੀ ਪੰਚਾਇਤ ਬਣੀ ਨੂੰ, ਸਰਪੰਚ ਬਣੇ ਨੂੰ ਉਹਨਾਂ ਨੂੰ। ਤੇ ਉਹਨਾਂ ਨੇ ਜਿਵੇਂ ਪਹਿਲਾਂ ਗੱਲ ਕਰਕੇ ਹਟੇ ਵੀ ਥਾਪਰ ਮਾਡਲ ਸਾਡੇ ਚੱਲੀ ਜਾਂਦਾ, ਇੱਕ ਇਹ ਚੱਲੀ ਜਾਂਦਾ ਜੀ ਨਰੇਗਾ ਭਵਨ, ਇੱਕ ਇਹ ਗੇਟ ਬਣਾਇਆ, ਹੋਰ ਪਿੰਡ ਦੇ ਵਿੱਚ ਕਈ ਮਕਾਨ ਮਕੂਨ ਉਹਨਾਂ ਨੇ ਬਣਾ ਕੇ ਦਿੱਤੇ ਆ ਤੇ ਨਾ ਪੂਰਾ ਹੋਣ ਵਾਲਾ ਸਾਡੇ ਪਿੰਡ ਨੂੰ ਘਾਟਾ ਪਿਆ।
ਕਹਿੰਦੇ ਸਰਪੰਚ ਤਾਂ ਬਹੁਤ ਬਣੇ ਨੇਗੇ,
ਤੁਸੀਂ ਐਂ ਕਹਿ ਲਓ ਵੀ ਅੱਜ ਸਾਡੇ ਪਿੰਡ ਦੇ ਵਿੱਚ ਰੋਟੀ ਨਹੀਂ ਪੱਕੀ, ਇੰਨਾ ਸਾਡੇ ਪਿੰਡ ਨੂੰ ਇਹਦਾ ਦੁੱਖ ਹੈ ਤੇ ਨਾ ਪੂਰਾ ਹੋਣ ਵਾਲਾ ਸਾਨੂੰ ਘਾਟਾ।
ਪਿਆਰ ਹੀ ਬਹੁਤ ਕਰਦੇ ਸੀ।
ਬਹੁਤ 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 ਜ਼ਿਆਦਾ ਜੀ, ਹਰੇਕ ਬੰਦੇ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸੀ, ਬਜ਼ੁਰਗਾਂ ਨੂੰ, ਬੱਚਿਆਂ ਨੂੰ। ਬਾਕੀ ਆਪਦੀ ਸਿਹਤ ਦਾ ਬਹੁਤ ਖਿਆਲ ਰੱਖਦੇ ਸੀ। ਲਗਭਗ 40 ਮਿੰਟ ਉਹ, ਇਹ ਸਾਹਮਣੇ ਪਾਰਕ ਬਣੀ ਹੈ, ਇੱਥੇ 40 ਮਿੰਟ ਉਹ ਸੈਰ ਕਰਦੇ ਸੀ ਤੇ ਨਾਲ ਪਾਠ ਸੁਣਦੇ ਸੀ। ਮੋਬਾਈਲ ਤੋਂ ਪਾਠ ਲਾ ਕੇ ਨਾਲ ਗੇੜੇ ਲਾਈ ਜਾਂਦੇ, ਨਾਲ ਪਾਠ ਸੁਣੀ ਜਾਂਦੇ। 40 ਕੁ ਮਿੰਟਾਂ ਦਾ ਉਹ ਕਹਿੰਦੇ ਅਸੀਂ ਪਾਠ ਰੋਜ਼ ਕਰ ਮਤਲਬ ਸੁਣਦੇ ਹਾਂ ਤੇ ਨਾਲੇ ਸੈਰ ਕਰਦੇ।
ਅੱਛਾ, ਜੇ ਗੱਲ ਕੀਤੀ ਜਾਵੇ, ਕਹਿੰਦੇ ਪਰਸੋਂ ਤੁਹਾਡੇ ਨਾਲ ਖੇਡ ਕੇ ਗਏ ਨੇਗੇ, ਇੱਕਦਮ ਬੰਦੇ ਦਾ ਚਲਾ ਜਾਣਾ ਕਿੰਨਾ ਕੁ ਸ਼ੌਕ ਲੱਗਦਾ?
ਬਹੁਤ ਜ਼ਿਆਦਾ ਦੁੱਖ ਹੈ ਜੀ, ਸਾਨੂੰ ਤਾਂ ਸੱਚ ਨਹੀਂ ਆ ਰਿਹਾ। ਜਦੋਂ ਸਾਨੂੰ ਸੁਬਾਹ ਪਤਾ ਲੱਗਾ ਵੀ ਐਂ ਕਰਕੇ ਸਰਪੰਚ ਸਾਹਿਬ ਦੀ ਮੌਤ ਹੋ ਗਈ, ਸਾਨੂੰ ਬਹੁਤ ਦੁੱਖ ਹੋਇਆ ਇਸ ਗੱਲ ਦਾ।
ਅਸੀਂ ਉਹਨੇ ਘਰੇ ਫੋਟੋ ਦੇਖੀ ਉਹਨਾਂ ਦੀ, ਇੰਨੀ ਐਕਟੀਵਿਟੀ ਸੀ, ਚਿਹਰੇ ਤੇ ਬਿਮਾਰੀ ਹੈ।
ਹਾਂਜੀ ਹਾਂਜੀ, ਅੱਜ ਵੀ ਸੱਚ ਨਹੀਂ ਸੀ ਆ ਰਿਹਾ। ਜਦੋਂ ਸੁਬਾਹ ਸਾਨੂੰ ਪਤਾ ਲੱਗਾ ਤਾਂ ਸਾਨੂੰ ਮਤਲਬ ਬਹੁਤ ਦੁੱਖ ਹੋਇਆ, ਸੱਚ ਨਹੀਂ ਸੀ ਆਉਂਦਾ ਕਿ ਸਰਪੰਚ ਸਾਹਿਬ ਦੀ ਐਂ ਮੌਤ ਹੋ ਗਈ।
ਅੱਛਾ, ਪਿੰਡ ਦੇ ਹੁਣ ਕੰਮ ਜਿਹੜੇ ਕਿਹੜੇ ਕਿਹੜੇ ਗਿਣਾ ਦਿਓ ਇਹਨਾਂ ਦੇ ਜਿਹੜੇ ਕੀਤੇ ਹੋਏ।
ਇੱਕ ਤਾਂ ਇਹ ਥਾਪਰ ਮਾਡਲ ਛੱਪੜ ਦੇ ਵਿੱਚ ਕਰਵਾ ਰਹੇ ਸੀਗੇ ਜੀ, ਤੇ ਇੱਕ ਇਹ ਨਰੇਗਾ ਭਵਨ ਬਣ ਰਿਹਾ ਹੈ। ਇੱਕ ਉਹਨਾਂ ਨੇ ਆਪਦੇ ਕੋਲੋਂ ਤਕਰੀਬਨ 7 ਲੱਖ ਰੁਪਇਆ ਖਰਚ ਕਰਕੇ ਇਹ ਜਿਹੜਾ ਆਗਮਨ ਗੇਟ ਬਣਵਾਇਆ ਜੀ। ਹਾਂਜੀ, ਤੇ ਦੋ ਤਿੰਨ ਇਹਨਾਂ ਨੇ ਗਰੀਬਾਂ ਦੇ ਮਤਲਬ ਮਕਾਨ ਬਣਾਏ ਹੈ। ਪਿੱਛੇ ਇੱਕ ਸਾਡੇ ਐਕਸੀਡੈਂਟ ਹੋ ਗਿਆ ਸੀ, ਮੁੰਡੇ ਦਾ ਕਤਲ ਹੋ ਗਿਆ ਸੀ, ਸਾਰੀ ਰਾਤ ਉਹ ਮੁੰਡੇ ਦੇ ਕੋਲੇ ਰਹੇ, ਆਪਦਾ ਕੰਮ ਛੱਡ ਕੇ ਆਪਦੀ ਗੱਡੀ ਦਾ ਡੀਜ਼ਲ ਫੂਕਿਆ, ਸਾਰੀ ਰਾਤ ਉਸ ਪਰਿਵਾਰ ਦੇ ਨਾਲ ਰਹੇ। ਜਿੰਨਾ ਚਿਰ ਉਹਦਾ ਅੰਤਿਮ ਸੰਸਕਾਰ ਨਹੀਂ ਹੋਇਆ, ਤਕਰੀਬਨ 7 ਵਜੇ ਤੱਕ ਉਹ ਉਹਨਾਂ ਦੇ ਨਾਲ ਰਹੇ।
ਤੁਹਾਡੇ ਅੱਖਾਂ 'ਚ ਆਂਸੂ ਬਹੁਤ ਆ ਰਹੇ ਆ, ਮੈਨੂੰ ਲੱਗਦਾ ਨੇੜਤਾ ਤੁਹਾਡੇ ਨਾਲ ਬਹੁਤ।
ਬਹੁਤ ਨਹੀਂ, ਸਾਰੇ ਪਿੰਡ ਨੇ ਬਹੁਤ ਜ਼ਿਆਦਾ ਨੇੜਤਾ ਸੀ ਇਹਦੀ, ਸਾਨੂੰ ਦੁੱਖ ਹੈ ਬਹੁਤ ਜ਼ਿਆਦਾ।
ਛੋਟਾ ਹੁੰਦੇ ਵਗ ਗਿਆ ਸੀ, ਕਿੰਨੇ ਕੁ ਪਲੱਸ 2 ਕਰਕੇ ਉਹ ਬਾਹਰ ਵਗ ਗਿਆ ਸੀ।
ਪਲੱਸ 2 2000 ਦਾ ਜਨਮ ਆ ਉਹਦਾ। ਉਸ ਤੋਂ ਬਾਅਦ ਉਹ ਬਾਹਰ ਚਲੇ ਗਏ ਸੀ ਕੈਨੇਡਾ ਸਟੱਡੀ ਕਰਨ। ਬਾਹਰ ਜਾ ਕੇ ਫਿਰ ਉਹਨਾਂ ਨੇ ਸੰਗੀਤ ਲਾਈਨ ਦੇ ਵਿੱਚ ਪਏ। ਸੰਗੀਤ ਲਾਈਨ ਤਾਂ ਇਹ ਆਪ ਵੀ ਸੀਗੇ, ਇਹਦੇ ਫਾਦਰ ਵੀ ਸੀਗੇ। ਹੁਣ ਬੱਚਾ ਸੰਗੀਤ ਵੀ ਦਿੰਦਾ ਹੈ, ਗਾਉਂਦਾ ਵੀ ਹੈ, ਸਾਰਾ ਕੁਝ ਹੀ ਕਰਦਾ ਹੈ।
ਸਰਪੰਚ ਸਾਹਿਬ ਕੁਝ
ਹਾਂ, ਇਹਦੀ ਕੈਸਟ ਆਈ ਸੀ, ਉਹ ਦਿਨ ਕਦੋਂ ਆਉਣਗੇ? ਉਹ ਆ ਗਈ ਸੀਗੀ ਜੀ, ਉਹ ਇਹ ਆ ਗਈ ਸੀਗੀ 98 99 ਦੇ ਵਿੱਚ ਇਹਨੇ ਕਰੀ ਸੀਗੀ ਇਹ ਕੈਸਟ।
ਟੈਸਟ ਆ ਗਈ।
ਉਹ ਦਿਨ ਕਦੋਂ ਆਉਣਗੇ, ਮੁੜ ਕੇ ਬੈਠਾਂਗੇ ਜੁੜ ਕੇ ਆਪਾਂ ਫੇਰ ਦੁਬਾਰਾ।
ਲੱਗਦਾ ਉਹ ਕੈਸਟ 'ਚ ਲੱਗਦਾ ਉਹ ਕੋਈ ਗੱਲਾਂ 'ਚ ਦਮ ਜਿਹੜੇ ਕਿ ਛੱਡ ਕੇ।
ਬਸ ਬਈ ਹੁਣ
ਆ ਮੁੜ ਕੇ ਉਹ ਦਿਨ ਆਉਣੇ ਨਹੀਂ ਜੀ, ਬਸ ਸਾਡੇ ਕੋਲ ਤਾਂ ਨਾ ਸਰਪੰਚ ਸਾਹਿਬ ਨੇ ਆਉਣਾ, ਨਾ ਉਹ ਦਿਨ ਆਉਣੇ।
ਆਉਣੇ ਨਹੀਂ ਜੀ।
ਸਾਨੂੰ ਬਹੁਤ ਜ਼ਿਆਦਾ ਦੁੱਖ ਹੈ ਇਸ ਗੱਲ ਦਾ।
ਪਾਰਟੀ 'ਚ ਕਦੋਂ ਜੁੜੇ ਆਮ ਆਦਮੀ ਪਾਰਟੀ?
ਪਾਰਟੀ 'ਚ ਤਾਂ ਇਹਨਾਂ ਨੂੰ 2-3 ਕੁ ਸਾਲ ਹੀ ਹੋਏ ਜੀ, ਪਰ ਜਦੋਂ ਸਾਡੇ ਐਮਐਲਏ ਸਾਹਿਬ ਬਣੇ ਆ, ਜਦੋਂ ਸਰਕਾਰ ਬਣੀ ਹੈ 3 ਕੁ ਸਾਲ ਹੋ ਗਏ, 3.5 ਸਾਲ।
ਸ਼ੁਰੂ ਤੋਂ ਹੀ?
ਹਾਂ, ਬਸ ਉਦੋਂ ਤੋਂ।
ਕੋਈ ਹੋਰ ਇਸ ਤੋਂ ਪਹਿਲਾਂ ਪਾਰਟੀ 'ਚ ਰਹੇ?
ਉਹ ਪਹਿਲਾਂ ਇਹਨਾਂ ਦਾ ਬਾਪ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵਿੱਚ ਸੀਗਾ ਜੀ।
ਪਹਿਲਾਂ ਅਕਾਲੀ ਦਲ।
ਹਾਂਜੀ, ਉਧਰ ਸੀ।
ਉਦੋਂ ਵੀ ਕੰਮ ਇਸ ਤਰ੍ਹਾਂ ਹੀ ਸੀ?
ਹਾਂ, ਬਸ ਉਦੋਂ ਤਾਂ ਇੰਨੇ ਮਤਲਬ ਹੈ ਨਹੀਂ ਸੀ ਨਾ ਜੀ, ਪੜ੍ਹਦੇ ਪੜ੍ਹਦੇ ਸੀਗੇ। ਹਾਂ, ਉਹ ਟੀਚਰ ਸੀਗੇ ਇਹਨਾਂ ਦੇ ਬਾਪ। ਅੱਜ 10 ਮਹੀਨੇ ਇਹਨਾਂ ਨੂੰ ਸਰਪੰਚ ਬਣਿਆ ਨੂੰ ਹੋਏ। ਅੱਜ ਦੇ ਦਿਨ ਇਲੈਕਸ਼ਨ ਸੀਗਾ 10ਵੇਂ ਮਹੀਨੇ ਦੀ 15 ਤਰੀਕ ਨੂੰ, ਅੱਜ 8ਵੇਂ ਮਹੀਨੇ ਦੀ 15 ਤਰੀਕ ਹੈ। ਅੱਜ 10 ਮਹੀਨੇ ਅੱਜ ਦੇ ਦਿਨ ਇਲੈਕਸ਼ਨ ਹੋਇਆ ਸੀ, 10 ਮਹੀਨੇ ਹੋ ਗਏ ਅੱਜ ਇਹਨਾਂ ਦੀ ਮਤਲਬ ਸਰਪੰਚ ਬਣੇ ਸੀ ਅੱਜ ਦੇ ਦਿਨ। ਕਿੰਨੀ ਵੋਟਾਂ ਜਿੱਤੇ ਸੀ?
800 ਵੋਟ।
800 ਵੋਟ ਦੇ ਫਰਕ ਨਾਲੇ ਜਿੱਤੇ ਸੀ ਆਪਦੇ ਵਿਰੋਧੀ ਨੂੰ। ਪਿੰਡ ਦੇ ਵਿੱਚ।
ਛੋਟਾ ਬੇਟਾ ਕੀ ਕਰਦਾ?
ਛੋਟਾ ਬੇਟਾ ਪੜ੍ਹਦਾ ਹੈ ਜੀ
ਛੋਟਾ ਪੜ੍ਹਦਾ ਜੀ।
ਪੜ੍ਹਦਾ।
8ਵੀਂ ਚ।
ਮਾਤਾ ਜੀ ਤੇ ਘਰ?
ਹਾਂਜੀ ਹਾਂਜੀ।
ਬ੍ਰਦਰ ਵੀ ਕਹਿੰਦਾ ਸੀ, ਉਹ ਕਹਿੰਦੇ ਬਹੁਤ ਮੇਰੀ ਨੇੜਤਾ ਸੀ, ਮੈਨੂੰ ਪੁੱਤਾਂ ਵਾਂਗੂ ਰੱਖ।
ਮੱਖਣ ਸਿੰਘ, ਹਾਂਜੀ, ਹਾਂ ਹਾਂ ਹਾਂ।
ਕਹਿੰਦਾ ਮੈਂ ਇੱਥੇ ਨਹੀਂ ਰਹਿੰਦਾ, ਪੁੱਤਾਂ ਵਾਂਗੂ ਪਾਲ।
ਹਾਂਜੀ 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 ਹਾਂਜੀ। ਉਹ ਬੱਚੇ ਦੀ, ਆਪਦੇ ਬੱਚੇ ਦੀ ਕੇਅਰ ਕਰਦੇ ਸੀ, ਸਕੂਲ ਛੱਡ ਕੇ ਆਉਣਾ, ਸਕੂਲੋਂ ਲੈ ਕੇ ਆਉਣਾ। ਜੇ ਕਿਸੇ ਕਾਰਨ ਕਰਕੇ ਆਪਣੇ ਬਾਹਰ ਹੋਣਾ ਤਾਂ ਫਿਰ ਕਿਸੇ ਨੂੰ ਹੋਰ ਕਹਿਣਾ ਵੀ ਸਾਡੇ ਬੱਚੇ ਨੂੰ ਲੈ ਕੇ ਆ ਜਾ, ਘਰ ਤੇ ਜਾ ਕੇ ਲੈ ਕੇ ਆਉਂਦਾ।
ਅੱਛਾ, ਕਾਫੀ ਸਰਪੰਚ ਦੇਖੇ ਨੇਗੇ, ਸਰਪੰਚੀ ਕਰ ਲੈਂਦੇ ਨੇਗੇ। ਕਹਿੰਦੇ ਤੁਸੀਂ ਹੁਣ ਇੱਥੇ ਬੈਠੇ ਹੋ, ਉਹਨਾਂ ਨੇ ਦੁੱਖ ਸਾਂਝਾ ਕੀ, ਹੱਸਣਾ ਖੇਡਣਾ, ਹਰੇਕ ਲੋਕਾਂ ਨਾਲ ਵਿਚਰਦੇ ਸੀਗੇ ਪਿੰਡਾਂ ਦੇ ਨਾਲ।
ਹਜੇ ਤਾਂ ਤਕਰੀਬਨ 10 ਕੁ ਮਹੀਨੇ ਹੋਏ ਆ ਜੀ, ਤੇ ਜੇ ਤਕਰੀਬਨ ਉਹ ਅਸੀਂ ਕਹਿੰਦੇ ਵੀ ਸਾਰਾ ਇਹ ਆਪਦਾ ਪਲਾਨ ਪੂਰਾ ਕਰ ਜਾਂਦੇ ਤਾਂ ਸਾਡੇ ਪਿੰਡ ਦਾ ਸੁਧਾਰ ਕਰ ਜਾਂਦੇ। ਬਹੁਤ ਕੰਮ ਉਹਨਾਂ ਨੇ ਹਜੇ ਕਰਨੇ ਸੀ, ਉਹਨਾਂ ਦੀ ਸੋਚ ਸੀ, ਪਰ ਪਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀ।